ਤੇ ਹੁਣ ਦੋ ਤਿੰਨ ਮਹੀਨੇ ਹੋ ਗਏ ਸੈਲਰੀ ਨਹੀਂ ਆ ਰਹੀ। ਅਸੀਂ ਹੁਣ ਕੰਪਨੀ ਵੱਲੋਂ ਸਾਫ਼ ਜਵਾਬ ਦਿੱਤਾ ਗਿਆ, ਕਹਿੰਦੇ ਵੀ ਅਸੀਂ ਪੇਮੈਂਟ ਨਹੀਂ ਕਰ ਸਕਦੇ, ਤੁਸੀਂ ਹੁਣ ਕੁਝ ਵੀ ਕਰ ਸਕਦੇ ਹੋ। ਇਸ ਲਈ ਸਾਨੂੰ ਇਹ ਸਟੈਪ ਚੱਕਣਾ ਪਿਆ ਸਰ। ਤੇ ਕੰਪਨੀ ਦਾ ਕਹਿਣਾ ਵੀ ਇਹਨਾਂ ਦੇ ਪਿੱਛੋਂ ਬਿੱਲ ਨਹੀਂ ਕਲੀਅਰ ਹੋ ਰਹੇ ਦਾ। ਐਕਚੁਅਲੀ ਕੰਟਰੈਕਟ ਚੌਵੀ 'ਚ ਖਤਮ ਹੋ ਚੁੱਕਿਆ, ਅਕਤੂਬਰ ਚੌਵੀ ਦੇ ਵਿੱਚ। ਕੰਪਨੀ ਕਹਿੰਦੀ ਅਸੀਂ ਆਪਣੀ ਆਪਣੀ ਜੇਬ ਚੋਂ ਪੰਜ ਛੇ ਮਹੀਨੇ ਸੈਲਰੀ ਪੇ ਪੇ ਕਰਤੀ, ਹੁਣ ਸਾਡੇ ਕੋਲ ਕਹਿੰਦੇ ਜਦ ਤੱਕ ਬਿੱਲ ਨਹੀਂ ਕਲੀਅਰ ਹੁੰਦੇ ਸਾਡੇ ਕੋਲ ਪੈਸੇ ਹੈ ਨਹੀਂ ਤੇ ਅਸੀਂ ਪੇਮੈਂਟ ਨਹੀਂ ਕਰ ਸਕਦੇ।
ਸਰਕਾਰ ਤਾਂ ਕਹਿੰਦੀ ਸੀ ਪੱਕੇ ਕਰਾਂਗੇ, ਤੂੰ ਤੁਹਾਨੂੰ ਘਰਾਂ ਨੂੰ ਤੋਰ ਰਹੇ ਆ।
ਹਾਂਜੀ
ਘਰਾਂ ਤੋਰਨ ਵਾਲੇ ਕੰਮ ਹੈ ਸਰ, ਜਦੋਂ ਸਾਨੂੰ ਕਹਿ ਹੀ ਦਿੱਤਾ ਜੀ ਅਸੀਂ ਤੁਹਾਨੂੰ ਤਨਖਾਹ ਨਹੀਂ ਦੇ ਸਕਦੇ, ਤੁਸੀਂ ਆਪਦਾ ਜੋ ਵੀ ਫੈਸਲਾ ਲੈਣਾ ਸਕਦੇ ਹੋ ਲੈ ਸਕਦੇ ਹੋ ਜੀ। ਇਸੇ ਲਈ ਫਿਰ ਅਸੀਂ ਅੱਜ ਤੋਂ ਕੰਮ ਬੰਦ ਕਰ ਦਿੱਤਾ ਗਿਆ ਜੀ। ਫਰਦਾਂ ਵੀ ਬੰਦ ਹੈ, ਲੋਕ ਪਰੇਸ਼ਾਨ ਹੋ ਰਹੇ ਹੈ ਜੀ।
Bathinda ਵਿੱਚ ਹੁਣ ਫ਼ਰਦ ਕੇਂਦਰ ਦੇ ਮੁਲਾਜ਼ਮ ਨੇ ਜਿਹੜੇ ਕਲਮ ਛੋੜ ਹੜਤਾਲ ਤੇ ਚਲੇ ਗਏ ਨੇ। ਅੱਜ ਇਹਨਾਂ ਨੇ ਆਪਣੀ ਕਲਮ ਨਹੀਂ ਚੁੱਕੀ, ਕੋਈ ਕੰਮ ਨਹੀਂ ਕੀਤਾ, ਪੂਰਾ ਦਿਨ ਦਫ਼ਤਰ 'ਚ ਬਹਿ ਕੇ ਹੜਤਾਲ ਤੇ ਰਹੇ ਨੇ। ਤਸਵੀਰਾਂ ਇੱਕ ਵਾਰ ਸਾਂਝੀਆਂ ਕਰ ਲਈਏ ਫ਼ਰਦ ਕੇਂਦਰ Bathinda ਦਾ। ਇਹ ਸਮੁੱਚੇ ਮੁਲਾਜ਼ਮ ਨੇ ਜਿਹੜੇ ਇਹ ਸਰਕਾਰ ਤੋਂ ਪਰੇਸ਼ਾਨ ਨੇ। ਕੀ ਪਰੇਸ਼ਾਨੀ ਹੈ, ਪੂਰੀ ਗੱਲਬਾਤ ਕਰਾਂਗੇ। ਕਹਿੰਦੇ ਦੋ ਮਹੀਨਿਆਂ ਤੋਂ ਇਹਨਾਂ ਦੇ ਚੁੱਲ੍ਹੇ ਵੀ ਠੰਡੇ ਹੋਏ ਨੇ। ਹੁਣ ਚੁੱਲ੍ਹੇ ਕਿਉਂ ਠੰਡੇ ਪਏ ਨੇ, ਪੂਰੀ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਅੱਜ ਤੁਸੀਂ ਹੜਤਾਲ ਕੀਤੀ ਹੈਗੀ ਆ, ਕਿਉਂ ਹੜਤਾਲ ਕੀਤੀ ਹੈ? ਲੋਕ ਪਰੇਸ਼ਾਨ ਹੋਈ ਜਾਂਦੇ ਆ, ਕਹਿੰਦੇ ਫ਼ਰਦ ਲੈਣ ਆਉਂਦੇ ਆ, ਤੁਸੀਂ ਕਹਿੰਦੇ ਹੜਤਾਲ ਤੇ ਆ, ਕਿਉਂ ਹੜਤਾਲ ਕਿਉਂ ਕੀਤੀ ਹੈਗੀ?
ਸਰ, ਐਕਚੁਅਲ ਸਾਡੀ ਦੋ ਮਹੀਨੇ ਤੋਂ ਸੈਲਰੀ ਨਹੀਂ ਆ ਰਹੀ। ਅਸੀਂ ਇੰਨੇ ਸਾਲ ਅਠਾਰਾਂ ਸਤਾਰਾਂ ਅਠਾਰਾਂ ਸਾਲਾਂ ਤੋਂ ਕੰਮ ਕਰ ਕਰ ਰਹੇ ਹਾਂ ਇੱਥੇ, ਤੇ ਹੁਣ ਦੋ ਤਿੰਨ ਮਹੀਨੇ ਹੋ ਗਏ ਸੈਲਰੀ ਨਹੀਂ ਆ ਰਹੀ। ਅਸੀਂ ਹੁਣ ਕੰਪਨੀ ਵੱਲੋਂ ਸਾਫ਼ ਜਵਾਬ ਦਿੱਤਾ ਗਿਆ, ਕਹਿੰਦੇ ਵੀ ਅਸੀਂ ਪੇਮੈਂਟ ਨਹੀਂ ਕਰ ਸਕਦੇ, ਤੁਸੀਂ ਹੁਣ ਕੁਝ ਵੀ ਕਰ ਸਕਦੇ ਹੋ। ਇਸ ਲਈ ਸਾਨੂੰ ਇਹ ਸਟੈਪ ਚੱਕਣਾ ਪਿਆ ਸਰ।
ਸੈਲਰੀ ਕਿਉਂ ਬੰਦ ਕਰਤੀ ਤੁਹਾਡੀ? ਤੁਸੀਂ ਕੰਮ ਨਹੀਂ ਕਰ ਰਹੇ ਸੀ, ਵਧੀਆ ਕੰਮ ਨਹੀਂ ਕਰ ਰਹੇ ਸੀ, ਜਾਂ ਕੀ ਸਮੱਸਿਆ ਕੀ ਆਈ ਹੈ?
ਸਰ, ਤੇ ਕੰਪਨੀ ਦਾ ਕਹਿਣਾ ਵੀ ਇਹਨਾਂ ਦੇ ਪਿੱਛੋਂ ਬਿੱਲ ਨਹੀਂ ਕਲੀਅਰ ਹੋ ਰਹੇ ਦਾ। ਐਕਚੁਅਲੀ ਕੰਟਰੈਕਟ ਚੌਵੀ 'ਚ ਖਤਮ ਹੋ ਚੁੱਕਿਆ, ਅਕਤੂਬਰ ਚੌਵੀ ਦੇ ਵਿੱਚ। ਕੰਪਨੀ ਕਹਿੰਦੀ ਅਸੀਂ ਆਪਣੀ ਆਪਣੀ ਜੇਬ ਚੋਂ ਪੰਜ ਛੇ ਮਹੀਨੇ ਸੈਲਰੀ ਪੇ ਪੇ ਕਰਤੀ, ਹੁਣ ਸਾਡੇ ਕੋਲ ਕਹਿੰਦੇ ਜਦ ਤੱਕ ਬਿੱਲ ਨਹੀਂ ਕਲੀਅਰ ਹੁੰਦੇ ਸਾਡੇ ਕੋਲ ਪੈਸੇ ਹੈ ਨਹੀਂ ਤੇ ਅਸੀਂ ਪੇਮੈਂਟ ਨਹੀਂ ਕਰ ਸਕਦੇ, ਤਾਂ ਕਰਕੇ ਸਾਡੀ ਸੈਲਰੀ ਰੋਕੀ ਹੋਈ ਹੈ ਸਰ।
ਤੇ ਤੁਸੀਂ ਕੰਮ ਬੰਦ ਕਰਤਾ, ਲੋਕ ਪਰੇਸ਼ਾਨ ਹੋ ਰਹੇ ਨੇ। ਤੁਹਾਨੂੰ ਲੱਗਦਾ ਨੀ ਤੁਸੀਂ ਕਿਸੇ ਅਧਿਕਾਰੀਆਂ ਨਾਲ ਨਹੀਂ ਗੱਲ ਕੀਤੀ ਕਿ ਤੁਸੀਂ ਪਰੇਸ਼ਾਨ ਹੋ ਤਾਂ ਲੋਕ ਵੀ ਪਰੇਸ਼ਾਨ ਹੋ ਰਹੇ ਨੇ?
ਸਰ, ਅਸੀਂ ਮਿਲ ਕੇ ਆਏ ਹਾਂ ਕੱਲ੍ਹ ਡੀ ਸਾਹਿਬ ਨੂੰ ਮਿਲ ਕੇ ਆਏ ਹਾਂ ਜੀ, ਅੱਜ ਬੀਬਾ ਜੀ ਨੂੰ ਮਿਲ ਕੇ ਆਏ ਹਾਂ ਸਰ, ਆਪਣਾ ਮੈਮੋਰੈਂਡਮ ਦੇ ਕੇ ਆਏ ਹਾਂ ਅਸੀਂ। ਦੇਖੋ ਸਾਡੇ ਕੀ ਕੁਛ ਕੀ ਕੀਤਾ ਜਾਂਦਾ ਸਾਡੇ ਲਈ।
ਕੀ ਭਵਿੱਖ ਕੀ ਲੱਗਦਾ ਪਿਆ ਤੁਹਾਨੂੰ ਹੁਣ ਆਪਣਾ? ਅਹ ਤੁਸੀਂ ਅੱਜ ਕੰਮ ਬੰਦ ਕਰਤਾ, ਕੰਮ ਬੰਦ ਕਰਕੇ ਕੋਈ ਹੱਲ ਲੱਗਦਾ ਤੁਹਾਨੂੰ ਹੋ ਜਾਊਗਾ?
ਸਰ ਦੇਖੋ ਜੀ, ਲੋਕ ਪਰੇਸ਼ਾਨ ਹੋਣਗੇ ਤਾਂ ਉਹ ਗੱਲ ਕਰਨਗੇ ਹੀ ਜੀ। ਅਸੀਂ ਤਾਂ ਜੋ ਸਾਨੂੰ ਸੈਲਰੀ ਮਿਲੀ ਅਸੀਂ ਤਾਂ ਕੰਮ ਬੰਦ ਕੀਤਾ ਸਰ। ਅਸੀਂ ਤਾਂ ਇੰਨੇ ਸਾਲਾਂ ਤੋਂ ਕੰਮ ਕਰ ਹੀ ਰਹੇ ਹਾਂ ਜੀ, ਹੁਣ ਸੈਲਰੀ ਨਹੀਂ ਦੇ ਰਹੇ, ਦੋ ਮਹੀਨੇ ਹੋ ਗਏ ਸਰ। ਅਸੀਂ ਫਿਰ ਵੀ ਕੰਮ ਕਰ ਰਹੇ ਹਾਂ ਵੀ ਚਲੋ ਅੱਜ ਆਈ ਕੱਲ੍ਹ ਆਈ, ਲੇਕਿਨ ਕੰਪਨੀ ਵਾਲੇ ਕਹਿ ਰਹੇ ਉਹਨਾਂ ਦੇ ਬਿੱਲ ਨਹੀਂ ਕਲੀਅਰ ਹੋ ਰਹੇ, ਇਸ ਲਈ ਉਹਨਾਂ ਨੇ ਸੈਲਰੀ ਰੋਕ ਤੇ ਇਸ ਲਈ ਅਸੀਂ ਕੰਮ ਬੰਦ ਕਰਤਾ ਜੀ।
ਸਰਕਾਰ ਤਾਂ ਕਹਿੰਦੀ ਸੀ ਪੱਕੇ ਕਰਾਂਗੇ, ਤੂੰ ਤੁਹਾਨੂੰ ਘਰਾਂ ਨੂੰ ਤੋਰ ਰਹੇ ਆ।
ਘਰਾਂ ਤੋਰਨ ਵਾਲੇ ਕੰਮ ਹੈ ਸਰ, ਜਦੋਂ ਸਾਨੂੰ ਕਹਿ ਹੀ ਦਿੱਤਾ ਜੀ ਅਸੀਂ ਤੁਹਾਨੂੰ ਤਨਖਾਹ ਨਹੀਂ ਦੇ ਸਕਦੇ, ਤੁਸੀਂ ਆਪਦਾ ਜੋ ਵੀ ਫੈਸਲਾ ਲੈਣਾ ਸਕਦੇ ਹੋ ਲੈ ਸਕਦੇ ਹੋ ਜੀ। ਇਸੇ ਲਈ ਫਿਰ ਅਸੀਂ ਅੱਜ ਤੋਂ ਕੰਮ ਬੰਦ ਕਰ ਦਿੱਤਾ ਗਿਆ ਜੀ। ਫਰਦਾਂ ਵੀ ਬੰਦ ਹੈ, ਲੋਕ ਪਰੇਸ਼ਾਨ ਹੋ ਰਹੇ ਹੈ ਜੀ, ਤੇ ਅਸੀਂ ਤਾਂ ਪਰੇਸ਼ਾਨ ਹੈਗੇ ਹੀ ਹਾਂ ਜੀ, ਤੁਹਾਡੇ ਸਾਹਮਣੇ ਹੀ ਅਠਾਰਾਂ ਅਠਾਰਾਂ ਸਾਲ ਹੋ ਗਏ ਸਰ ਸਾਨੂੰ ਕੰਮ ਕਰਦਿਆਂ ਨੂੰ ਜੀ। ਤੇ ਹੁਣ ਅਸੀਂ ਬਾਹਰ ਵੀ ਨਹੀਂ ਕੋਈ ਕੰਮ ਕਰ ਸਕਦੇ, ਨਾ ਕੋਈ ਹੋਰ ਜੋਬ ਕਰ ਸਕਦੇ ਸਰ। ਹੁਣ ਸਾਨੂੰ ਘਰੇ ਤੋਰਨ ਵਾਲਾ ਕੰਮ ਹੀ ਹੈ, ਜਦੋਂ ਕਹਿ ਤਾ ਤਨਖਾਹ ਹੈ ਨਹੀਂ ਤਾਂ ਘਰੇ ਹੀ ਜਾਣ ਵਾਲਾ ਕੰਮ ਫੈਸਲਾ ਹੀ ਲਵਾਂਗੇ ਅਸੀਂ ਸਰ।
ਜਦੋਂ ਸਰਕਾਰ ਆਈ ਸੀ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਵੀ ਪੱਕੇ ਕਰਾਂਗੇ, ਹਰਾ ਪੈਨ ਚੱਲੂਗਾ, ਨੌਜਵਾਨਾਂ ਨੂੰ ਨੌਕਰੀ ਮਿਲੂਗੀ। ਤੁਹਾਨੂੰ ਨੀ ਨੌਕਰੀ ਮਿਲੀ, ਪੱਕੇ ਨਹੀਂ ਕੀਤਾ ਤੁਹਾਨੂੰ?
ਕੁਛ ਵੀ ਨਹੀਂ ਸਰ, ਕੋਈ ਸੈਲਰੀ ਨਹੀਂ ਵਧਾਈ, ਕੋਈ ਪੱਕੇ ਨਹੀਂ ਕੀਤਾ, ਉਹ ਉਵੇਂ ਹੀ ਆ, ਅਸੀਂ ਅਠਾਰਾਂ ਸਾਲ ਤੋਂ ਜਿਵੇਂ ਹੈਗੀ ਸੀ ਜੀ। ਹਾਂਜੀ।
ਕਦੇ ਮੰਗ ਨਹੀਂ ਰੱਖੀ ਤੁਸੀਂ ਕੰਪਨੀ ਅਧਿਕਾਰੀਆਂ ਨੂੰ ਪਹਿਲਾਂ ਕਦੇ ਕਿਹਾ ਵੀ ਸਾਡੀ ਤਨਖਾਹ ਵਧਾ ਦਿਓ ਜਾਂ ਸਾਨੂੰ ਪੱਕਾ ਕਰੋ ਜਾਂ ਸਾਡਾ ਕੋਈ ਹੱਲ ਕਰੋ?
ਸਰ, ਅਸੀਂ ਤਾਂ ਬਹੁਤ ਵਾਰ ਮੰਗ ਰੱਖੀ ਹੈ, ਸਾਡੇ ਤਾਂ ਹੁਣ ਵੀ ਮੰਗ ਇਹੀ ਹੈ ਵੀ ਸਾਡੀ ਤਨਖਾਹ ਵਧਾਈ ਜਾਵੇ, ਸਾਨੂੰ ਰੱਖਿਆ ਜਾਵੇ ਉਨੀ ਤਨਖਾਹ ਤੇ, ਉਹ ਵੀ ਨਹੀਂ ਕਰ ਰਹੇ ਹੁਣ ਤਾਂ ਸਰ। ਸਾਡੀ ਮੰਗ ਤਾਂ ਹੈਗੀ ਹੈ ਜੀ ਪੱਕਾ ਕਰੋ, ਪਰ ਉਹ ਕਹਿੰਦੇ ਕੰਪਨੀ ਅੰਦਰ ਹੋ ਤੁਸੀਂ ਜੀ, ਅਸੀਂ ਪੱਕਾ ਨਹੀਂ ਕਰ ਸਕਦੇ, ਸਰਕਾਰ ਹੈ। ਲੇਕਿਨ ਸਰਕਾਰੀ ਕੰਮ ਕਰ ਰਹੇ ਹਾਂ ਅਸੀਂ ਸਾਰਾ, ਪਰ ਅਸੀਂ ਸਰਕਾਰ ਨਹੀਂ ਕਹਿੰਦੀ ਵੀ ਤੁਹਾਨੂੰ ਪੱਕਾ ਨਹੀਂ ਕਰ ਸਕਦੇ ਅਸੀਂ, ਕਿਉਂਕਿ ਤੁਸੀਂ ਪ੍ਰਾਈਵੇਟ ਕੰਪਨੀ ਅੰਡਰ। ਹੁਣ ਪ੍ਰਾਈਵੇਟ ਕੰਪਨੀ ਨੇ ਵੀ ਕਹਿਤਾ ਵੀ ਅਸੀਂ ਤੁਹਾਨੂੰ ਤਨਖਾਹ ਨਹੀਂ ਦੇ ਸਕਦੇ ਤੇ ਵੀ ਤੁਸੀਂ ਆਪਦਾ ਜੋ ਵੀ ਫੈਸਲਾ ਲੈ ਸਕਦੇ ਹੋ ਜੀ।
ਕੀ ਕਾਰਨ ਕੀ ਹੋਇਆ? ਕੰਪਨੀ ਨੇ ਤਨਖਾਹ ਕਿਉਂ ਬੰਦ ਕਰਤੀ? ਕਿ ਕੰਪਨੀ ਕੰਮ ਕਰਾਉਣਾ ਬੰਦ ਕਰਤਾ ਜਾਂ ਫ਼ਰਦ ਕੇਂਦਰ ਬੰਦ ਹੋਣਗੇ?
ਵੀਰੇ, ਸਾਡੇ ਨਾਲ ਪਿੱਛੋਂ ਬਿੱਲ ਨਹੀਂ ਪਾਸ ਹੋਏ, ਉਹਦੇ ਕਰਕੇ ਸਾਡੇ ਸੈਲਰੀਆਂ ਨਹੀਂ ਹੋਈਆਂ, ਜਿਹਦੇ ਕਰਕੇ ਸਾਨੂੰ ਕੰਮ ਬੰਦ ਕਰਨਾ ਪਿਆ। ਮੈਂ ਤਾਂ ਹੈਂਡੀਕੈਪਟ ਬੰਦਾ ਜੀ, ਮੈਂ ਤਾਂ ਹੋਰ ਕੰਮ ਵੀ ਨਹੀਂ ਕਰ ਸਕਦਾ ਜੀ ਕੋਈ। ਸਰਕਾਰ ਨੇ ਇਹ ਵੀ ਨਹੀਂ ਸੋਚਿਆ ਜੀ।
ਕਿੰਨੇ ਮਹੀਨੇ ਹੋ ਗਏ ਤੁਹਾਨੂੰ ਤਨਖਾਹ ਨਹੀਂ ਮਿਲੀ?
ਦੋ ਮਹੀਨੇ ਹੋ ਗਏ ਜੀ।
ਸਰਕਾਰ ਤਨਖਾਹ ਨਹੀਂ ਦਿੰਦੀ ਤੁਹਾਨੂੰ ਜਾਂ ਤੁਹਾਡੀ ਕੰਪਨੀ ਤਨਖਾਹ ਨਹੀਂ ਦਿੰਦੀ, ਫਿਰ ਗੁਜ਼ਾਰਾ ਕਿੰਨਾ ਕੁ ਔਖਾ ਹੈਗਾ?
ਗੁਜ਼ਾਰਾ ਬਹੁਤ ਔਖਾ ਜੀ, ਚਾਰੇ ਪੈਸੇ ਦੇਣੇ ਵੀ ਔਖੇ ਹੋ ਜਾਂਦੇ ਜੀ ਇੱਥੇ ਤਾਂ।
ਫਿਰ ਹੁਣ ਕੀ ਅ- ਅਗਲਾ ਤੁਹਾਡਾ ਐਕਸ਼ਨ ਕੀ ਰਹਿਣ ਵਾਲਾ? ਤੁਸੀਂ ਅੱਜ ਹੜਤਾਲ ਕਰ ਲਈ, ਹੜਤਾਲ ਕਰਕੇ ਕੋਈ ਲੱਗਦਾ ਹੱਲ ਹੋਊਗਾ?
ਦੇਖੋ ਜੀ ਅੱਗੇ ਕੀ ਹੁੰਦਾ ਜੀ, ਸਰਕਾਰ ਨਾਲ ਗੱਲਬਾਤ ਚੱਲੀ ਜਾਂਦੀ ਹੈ ਸਾਡੀ ਵੀ। ਦੇਖੋ ਜੀ ਅੱਗੇ ਕੀ ਗੱਲ ਕਰਦੇ ਜੀ।
ਸਰ, ਗੁਜ਼ਾਰਾ ਤਾਂ ਇਸ ਤਰ੍ਹਾਂ ਸੀ ਨਾ, ਅਸੀਂ ਇਸੇ ਆਸ 'ਚ ਬੈਠੇ ਸੀ ਸ਼ਾਇਦ ਸਾਡਾ ਕੁਝ ਬਣ ਜੇ, ਵੀ ਦੋ ਮਹੀਨੇ ਸਾਨੂੰ ਤਨਖਾਹ ਨਹੀਂ ਮਿਲਦੀ, ਵੀ ਅਸੀਂ ਇਸੇ ਆਸ 'ਚ ਕੰਮ ਕਰੀਏ ਤੇ ਸ਼ਾਇਦ ਸਾਡਾ ਕੁਝ ਗੌਰਮੈਂਟ ਗਾਹਾਂ ਕੋਈ ਪੱਕੇ ਕਰਦਾ ਜਾਂ ਕੋਈ ਸਾਨੂੰ ਪੀਐਲਐਸ ਸੈਂਟਰ ਲੈਣ ਦਾ ਕੁਝ ਫੈਸਲਾ ਲੈਂਦੀ ਹੈ, ਵੀ ਅਸੀਂ ਇਸੇ ਆਸ 'ਚ ਕੰਮ ਕਰ ਰਹੇ ਸੀ, ਬਟ ਗੌਰਮੈਂਟ ਦੋ ਮਹੀਨੇ ਹੋ ਗਏ ਸਾਨੂੰ ਤਨਖਾਹ ਵੀ ਨਹੀਂ ਦੇ ਰਹੀ, ਤੇ ਇਸੇ ਕਰਕੇ ਸਾਨੂੰ ਮਜਬੂਰੀ ਬਸ ਹੜਤਾਲ ਤੇ ਜਾਣਾ ਪੈ ਰਿਹਾ ਜੀ।
ਟੋਟਲ ਕਿੰਨੇ ਤੁਸੀਂ ਅੱਜ ਕਿੰਨੇ ਮੁਲਾਜ਼ਮ ਜਿਹੜੇ ਇਹ ਇੱਥੇ ਦੇ ਕਿੰਨੇ ਮੁਲਾਜ਼ਮ ਨੇ?
ਸਰ, ਬਠਿੰਡਾ ਫਰਦ ਕੇਂਦਰ 'ਚ ਅ, ਗਿਆਰਾਂ ਮੁਲਾਜ਼ਮ ਹੈ ਜੀ ਤੇ ਬਾਕੀ ਤਹਿਸੀਲਾਂ ਦੇ ਮੁਲਾਜ਼ਮ ਹੈਗੇ ਆ।
ਅਸੀਂ ਆਲ ਪੰਜਾਬ 'ਚ ਨੌ ਸੌ ਮੁਲਾਜ਼ਮ ਹੈ ਜੀ।
ਇਹ ਸਾਰੇ ਨੌ ਸੌ ਮੁਲਾਜ਼ਮਾਂ ਦੀ ਇਹ ਹਾਲ ਹੈ ਜਾਂ ਤੁਹਾਡੇ ਗਿਆਰਾਂ ਦਾ ਇਹ ਹਾਲ ਹੈ?
ਸਾਰੇ ਨੌ ਸੌ ਮੁਲਾਜ਼ਮ ਦਾ ਇਹ ਇਹੀ ਹਾਲ ਹੈ ਜੀ।
ਕਿ ਨੌ ਸੌ ਮੁਲਾਜ਼ਮ ਇੱਕ ਤਰ੍ਹਾਂ ਵਿਹਲੇ ਕਰ ਦਿੱਤੇ?
ਵਿਹਲੇ ਕਰਤੀ ਸਰਕਾਰ ਨੇ, ਹਾਂਜੀ।
ਫਿਰ ਹੁਣ ਕੋਈ ਐਜੀਟੇਸ਼ਨ ਕਰੋਗੇ ਕਾ?
ਦੇਖਦੇ ਹਾਂ ਸਰ ਅੱਗੇ ਅੱਗੇ ਕੀ ਕਰਨਾ ਜੀ, ਜਦੋਂ ਕੋਈ ਯੂਨੀਅਨ ਕਹੂਗੀ ਉਹੀ ਕਰਾਂਗੇ ਜੀ। ਹਾਂਜੀ।
ਤੇ ਮਾਨ ਸਰਕਾਰ ਤੋਂ ਬਹੁਤ ਸਾਨੂੰ ਆਸ ਸੀਗੀ, ਅਸੀਂ ਵੋਟਾਂ ਵੀ ਇਸੇ ਕਰਕੇ ਪਾਈਆਂ ਸੀ, ਸ਼ਾਇਦ ਸਾਡਾ ਕੁਛ ਅ, ਮਾਨ ਸਰਕਾਰ ਸਾਡੇ ਬਾਰੇ ਕੁਝ ਸੋਚੂਗੀ, ਬਟ ਸਾਡੀ ਉਮੀਦਾਂ ਤੋਂ ਬਹੁਤ ਗਲਤ ਜਾ ਕੇ ਫੈਸਲਾ ਲਿਆ ਜਾ ਰਿਹਾ ਮਾਨ ਸਰਕਾਰ ਸਾਹਿਬ ਦਾ।
ਬਿਲਕੁਲ। ਵੀ ਵਾਅਦੇ ਤਾਂ ਸਰਕਾਰ ਨੇ ਕੀਤੇ ਨਾ, ਜਿਹਨੇ ਪੱਕੇ ਆ ਕੱਚੇ ਹੋਣਗੇ, ਸਾਡਾ ਹਰਾ ਪੈਨ ਚੱਲੂਗਾ, ਨੌਕਰੀਆਂ ਦੇਵਾਂਗੇ। ਕੋਈ ਨੌਕਰੀਆਂ ਮਿਲ ਰਹੀਆਂ ਕਹਿੰਦੇ ਬਹੁਤ ਜ਼ਿਆਦਾ?
ਨਹੀਂ ਸਰ, ਨੌਕਰੀਆਂ ਦਾ ਦੇਖੋ, ਅ, ਸਰਕਾਰ ਦਾ ਕੰਮ ਹੁੰਦਾ ਕਿ ਇੱਕ ਨੌਕਰੀਆਂ ਦੇਣੀਆਂ ਮੁਲਾਜ਼ਮਾਂ ਨੂੰ। ਸਰ, ਇਹ ਤਾਂ ਜੋ ਅਸੀਂ ਕੱਚੇ ਮੁਲਾਜ਼ਮ ਸੀ ਉਹਨਾਂ ਨੂੰ ਵੀ ਕੱਢ ਰਹੀ ਹੈ ਤੇ ਬਹੁਤ ਇੱਕ ਗਲਤ ਡਿਸੀਜਨ ਲਿਆ ਜਾ ਰਿਹਾ ਮਾਨ ਸਰਕਾਰ ਸਾਹਿਬ ਤੋਂ, ਸਾਨੂੰ ਉਮੀਦ ਨਹੀਂ ਸੀ।
ਬਿਲਕੁਲ, ਇਹ ਸਨ ਫ਼ਰਦ ਕੇਂਦਰ ਦੇ ਮੁਲਾਜ਼ਮ ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਨੂੰ ਪਿਛਲੇ ਦੋ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਤੇ ਹੁਣ ਕੰਪਨੀ ਨੇ ਬਿਲਕੁਲ ਜਵਾਬ ਦਿੱਤਾ ਕਿ ਇਹਨਾਂ ਨੂੰ ਤਨਖਾਹ ਜਿਹੜੀ ਅਗਲੀ ਨਹੀਂ ਦਿੱਤੀ ਜਾਊਗੀ, ਜਿਸ ਕਰਕੇ ਅੱਜ ਇਹਨਾਂ ਨੇ ਕਲਮ ਛੋੜ ਹੜਤਾਲ ਕੀਤੀ ਹੈ। ਤੇ ਆਉਣ ਵਾਲੇ ਦਿਨਾਂ 'ਚ ਜਿਹੜੇ ਨੌ ਸੌ ਮੁਲਾਜ਼ਮ ਨੇ ਇਹ ਇਕੱਠੇ ਹੋਣਗੇ ਤੇ ਯੂਨੀਅਨ ਬਣਾਉਣਗੇ ਤੇ ਸਰਕਾਰ ਖਿਲਾਫ ਆ ਜਿਹੜੀ ਐਜੀਟੇਸ਼ਨ ਕਰਨਗੇ, ਜੇਕਰ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ। ਮਨੀਸ਼ ਗਰਗ, PTC News, Bathinda.